all to news channel ਦੇ ਵਿੱਚ ਤੁਹਾਡਾ ਸਵਾਗਤ। ਫਾਇਨਾਂਸ ਕੰਪਨੀ 'ਚ ਬਾਊਂਸਰ ਦਾ ਕੰਮ ਕਰਦੇ ਇਕਲੌਤੇ ਪੁੱਤਰ ਦੇ ਇੱਟਾਂ ਮਾਰ ਦਿੱਤਾ ਵੱਡਾ ਕਾਰੇ ਨੂੰ ਅੰਜਾਮ। dera baba nanak ਦੇ ਪਿੰਡ ਗਿੱਲਾਂਵਾਲੀ ਦਾ ਵਾਸੀ ਸੀ ਇਹ ਬਾਊਂਸਰ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। dera baba nanak ਦੇ ਪਿੰਡ ਗਿੱਲਾਂਵਾਲੀ ਦੇ ਰਹਿਣ ਵਾਲੇ ਹਰਮਨਪ੍ਰੀਤ ਸਿੰਘ, ਜੋ ਕਿ amritsar ਦੀ ਜੀਐਮ ਫਾਈਨਾਂਸ ਕੰਪਨੀ 'ਚ ਬਾਊਂਸਰ ਵਜੋਂ ਨੌਕਰੀ ਕਰਦਾ ਸੀ ਤੇ ਬੀਤੀ ਦੇਰ ਸ਼ਾਮ ਆਪਣੇ ਸਾਥੀਆਂ ਦੇ ਨਾਲ amritsar ਦੇ ਪਿੰਡ ਮੂਲੀ ਚੱਕ ਦੇ ਵਿੱਚ ਕੰਪਨੀ ਦੀਆਂ ਕਿਸ਼ਤਾਂ ਦੀ ਉਗਰਾਹੀ ਕਰਨ ਗਿਆ ਸੀ। ਘਰ ਵਾਲਿਆਂ ਕੋਲੋਂ ਕਿਸ਼ਤਾਂ ਦੇ ਪੈਸੇ ਮੰਗਣ ਤੇ ਮਾਮੂਲੀ ਤਕਰਾਰ ਹੋ ਜਾਣ ਤੋਂ ਬਾਅਦ ਉਸ ਪਰਿਵਾਰ ਵੱਲੋਂ ਇੱਟਾਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਹਰਮਨਪ੍ਰੀਤ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਦੱਸਿਆ ਜਾ ਰਿਹਾ ਹੈ। ਪਿੱਛੇ ਪਿੰਡ ਅਤੇ ਪਰਿਵਾਰ ਦੇ ਵਿੱਚ ਗਮਗੀਨ ਮਾਹੌਲ ਦਿਖਾਈ ਦੇ ਰਿਹਾ ਹੈ ਤੇ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਉੱਥੇ ਹੀ ਇਹ ਘਟਨਾ amritsar ਦੀ ਹੋਣ ਕਾਰਨ amritsar ਦੀ ਪੁਲਿਸ ਵੱਲੋਂ ਦੋਸ਼ੀਆਂ ਵਿਰੁੱਧ ਮੁਕੱਦਮਾ ਦਰਜ ਕਰਕੇ ਹਰਮਨਪ੍ਰੀਤ ਸਿੰਘ ਦੀ ਲਾਸ਼ ਦਾ ਪੋਸਟਮਾਰਟਮ amritsar ਦੇ ਸਿਵਲ ਹਸਪਤਾਲ ਵਿੱਚੋਂ ਕਰਵਾਇਆ ਜਾ ਰਿਹਾ ਹੈ ਤੇ ਪੋਸਟਮਾਰਟਮ ਤੋਂ ਬਾਅਦ ਮ੍ਰਿਤਕ ਦੀ ਦੇਹ ਨੂੰ ਜੱਦੀ ਪਿੰਡ ਗਿੱਲਾਂਵਾਲੀ ਪਹੁੰਚਾਉਣ ਉਪਰੰਤ ਉਸ ਦਾ ਸੰਸਕਾਰ ਕੀਤਾ ਜਾਵੇਗਾ। ਤੁਸੀਂ ਦੇਖ ਰਹੇ ਹੋ ਜਤਿੰਦਰ ਕੁਮਾਰ ਦੇ ਨਾਲ ਕ੍ਰਿਸ਼ਨ ਗੋਪਾਲ ਦੀ ਵਿਸ਼ੇਸ਼ ਰਿਪੋਰਟ।
ਉਹਦਾ ਹਰਮਨ ਸਿੰਘ।
ਕੀ ਗੱਲਬਾਤ ਹੋਈ?
ਹਰਮ- ਉੱਥੇ ਜੀ ਆ ਗ੍ਰਾਹੀ ਕਰਨ ਗਏ ਸੀ ਤੇ ਗ੍ਰਾਹੀ ਕਰਕੇ ਉਹਨਾਂ ਦੇ ਹਮਲਾ ਕਰਤਾ ਉਹਨਾਂ ਦੇ, ਉਹਨਾਂ ਘਰ ਵਾਲਿਆਂ ਉਹਨਾਂ ਦੇ ਕੋਈ ਕਾਰਵਾਈ ਪੂਰੀ ਜਿਹੜੀ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਵੀ ਕੀਤੀ ਹੈ।
ਪਤਾ ਲੱਗਾ ਵੀ ਤੁਹਾਡਾ ਇਕਲੌਤਾ ਪੁੱਤ ਸੀ?
ਹਾਂ, ਇੱਕੋ ਇੱਕ ਪੁੱਤ ਸੀ।
ਹਾਂਜੀ।
ਇਕੱਲਾ ਹੀ ਹੈ, ਇਕੱਲਾ ਹੀ। ਮੇਰਾ ਲੱਕ ਟੁੱਟ ਗਿਆ, ਮੈਨੂੰ ਛੱਡ।
ਕੀ ਮੰਗ ਹੈ ਤੁਹਾਡੀ ਹੁਣ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਆ?
ਮੰਗ ਜੀ ਉਹਨਾਂ ਨੂੰ ਸਜ਼ਾ ਚੰਗੀ ਮਿਲੇ। ਮੈਂ ਇਹਦਾ ਕਿੱਥੋਂ ਲੱਭਣਾ ਵਾ ਬੱਚਾ, ਉਹਨੂੰ ਸਜ਼ਾ ਤੇ ਮਿਲੇ। ਮੇਰੇ ਕਿ ਗਰੀਬ ਬੰਦੇ ਦੀ ਸੁਣੇ ਕੋਈ ਨਾ, ਸਜ਼ਾ ਤੇ ਮਿਲੇ।
ਉਹਦੇ ਵਿਆਹ ਨੂੰ ਕਿੰਨਾ ਚਿਰ ਹੋਇਆ ਸੀ?
ਵਿਆਹ ਨੂੰ ਤਾਂ ਹੋ ਗਏ ਚਾਰ ਮਹੀਨੇ ਸਾਰੇ।
ਗੱਲਬਾਤ ਕੋਈ ਨਹੀਂ ਸਰ, ਮੈਂ ਚਾਰ ਵਜੇ ਕਾਲ ਕੀਤੀ ਆ, ਕੰਮ ਤੇ ਸੀ। ਮੈਂ ਕਾਲ ਕੀਤੀ, ਮੈਂ ਪੁੱਛਿਆ ਕਿੱਥੇ ਹੋ? ਕਹਿੰਦੇ ਮੈਂ ਮੂਲੇ ਚੱਕ ਆ, ਕਹਿੰਦੇ ਮੈਂ ਮੂਲੇ ਚੱਕ ਆ। ਤੇ ਮੈਂ ਕਿਹਾ ਕਦੋਂ ਆਣਾ ਏ? ਕਹਿੰਦੇ ਚਾਰ ਵਜੇ ਆ, ਇੱਥੇ ਨਾ ਕੋਈ ਰਫੜ ਜਿਹਾ ਪਿਆ ਏ, ਰਫੜ ਪਿਆ, ਸਾਢੇ ਪੰਜ ਵਜੇ ਤੀਕਰ ਮੈਂ ਤੇਰੇ ਕੋਲ ਆ ਗਿਆ। ਮੈਂ ਕਿਹਾ ਪਿੰਡ ਜਾਣਾ, ਜਲਦੀ ਆ ਜਾਓ। ਤੇ ਕਹਿੰਦੇ ਮੈਂ ਆ ਗਿਆ ਤੇਰੇ ਕੋਲ। ਕਹਿੰਦੇ ਤੂੰ ਤਿਆਰ ਹੋ ਜਾ। ਮੈਂ ਕਿਹਾ ਠੀਕ ਹੈ।
ਛੇ ਬਿਆਲੀ, ਇਹ ਸਾਢੇ ਪੰਜ ਵੀ ਨਿਕਲ ਗਏ, ਛੇ ਵੱਜ ਗਏ, ਛੇ ਬਿਆਲੀ ਸੰਤਾਲੀ ਹੋ ਗਏ। ਮੈਂ ਕਾਲ ਕੀਤੀ, ਫਿਰ ਮੈਂ ਸੱਤ ਅੱਠ ਕਾਲ ਕੀਤੀਆਂ, ਕਿਸੇ ਨੇ ਰਿਸੀਵ ਨਹੀਂ ਕੀਤੀ। ਅੱਠਵੀਂ ਕਾਲ ਰਿਸੀਵ ਹੋਈ ਆ, ਉਹਨਾਂ ਦੇ ਇਹ ਜਿਹੜਾ ਨਾਲ ਲੜਕਾ ਸੀ ਉਹਨੇ ਚੁੱਕੀ ਆ। ਕਹਿੰਦਾ ਕਿ ਮੈਂ ਭਾਬੀ ਜੀ ਸੰਦੀਪ ਬੋਲਦਾ ਹਾਂ, ਹਰਮਨ ਦੇ ਸੱਟ ਲੱਗੀ, ਛੇਤੀ ਆ ਜਾਓ ਇੱਥੇ ਗੁਰੂ ਰਾਮਦਾਸ ਹਸਪੀਟਲ। ਮੈਂ ਉੱਥੇ ਗਈ ਆ, ਉੱਥੇ ਜਾ ਕੇ ਮੈਂ ਵੇਖਿਆ ਏ, ਮੈਂ ਦੇਖਿਆ ਜਾ ਕੇ ਕੋਈ ਉਹਨੂੰ ਐਡਮਿਟ ਨਹੀਂ ਸੀ ਕੀਤਾ, ਕੁਛ ਨਹੀਂ ਸੀ ਕੀਤਾ, ਉਹਨਾਂ ਨੇ ਬਾਹਰ ਹੀ ਇਸ ਤਰ੍ਹਾਂ ਪਾਇਆ ਹੋਇਆ ਸੀ ਤੇ ਉਹਦੇ ਦਿਮਾਗ ਇੱਥੋਂ ਨੱਕ ਚੋਂ ਖੂਨ ਆ ਰਿਹਾ, ਮੂੰਹ ਚੋਂ, ਕੰਨਾਂ ਚੋਂ ਖੂਨ ਆ ਰਿਹਾ ਸੀ, ਜ਼ਮੀਨ ਤਾਲੂ ਨਾਲ ਲੱਗੀ ਸੀ, ਫੇਸ ਵੀ ਨੀਲਾ ਹੋ ਰਿਹਾ ਸੀ, ਨੇ- ਅਹ ਸਾਰਾ ਕੁਝ ਨੀਲਾ ਹੁੰਦਾ ਜਾ ਰਿਹਾ ਸੀ। ਮੈਂ ਉਹਨਾਂ ਨੂੰ ਕਿਹਾ ਇਹਨਾਂ ਨੂੰ ਇੱਥੇ ਨਹੀਂ ਰੱਖਣਾ, ਇਹਨਾਂ ਨੂੰ ਅਮਨਦੀਪ ਹਸਪੀਟਲ ਲੈ ਜਾਈਏ। ਉਹਨਾਂ ਨੇ ਕਿਹਾ ਕਿ ਡੈਥ ਹੋ ਚੁੱਕੀ ਆ ਗੁਰੂ ਰਾਮਦਾਸ ਵਾਲਿਆਂ ਨੇ। ਮੈਂ ਕਿਹਾ ਅਮਨਦੀਪ ਲੈ ਜਾਈਏ। ਅਸੀਂ ਅਮਨਦੀਪ ਲਿਆਏ ਆ, ਉੱਥੇ ਉਹਨਾਂ ਨੇ ਚੈੱਕਅਪ ਵਗੈਰਾ ਕੀਤਾ ਹੈ, ਉਹ ਕਹਿੰਦੇ ਕਿ ਡੈਥ ਹੋ ਚੁੱਕੀ ਆ, ਉਹਨਾਂ ਨੂੰ ਕਾਫੀ ਟਾਈਮ ਹੋ ਗਿਆ ਡੈਥ ਹੋਈ ਨੂੰ।
ਕਿਹੜੀ ਫਾਈਨਾਂਸ 'ਚ ਕੰਮ ਕਰਦਾ ਸੀ ਇਹ?
ਐਮਜੀ ਫਾਈਨਾਂਸ ਕੰਪਨੀ, ਜਿਹੜਾ ਕੰਪਨੀ ਦਾ ਮਾਲਕ ਆ ਉਹਦਾ ਨਾਮ ਹੈ ਅਮਨ, ਤੇ ਜਿਹੜਾ ਲੜਕਾ ਨਾਲ ਸੀ ਉਸ ਟਾਈਮ ਉਹਦਾ ਨਾਮ ਸੰਦੀਪ ਆ, ਤੇ ਨਾਲ ਉਹਨਾਂ ਦੇ ਲੇਡੀਜ਼ ਵੀ ਹੈਗੀਆਂ ਸੀ ਜਿਹੜੀਆਂ ਕਲੈਕਸ਼ਨ ਇਕੱਠੀ ਕਰਨ ਗਈਆਂ ਸੀ। ਤੇ ਜਿਨ੍ਹਾਂ ਨੇ ਹਮਲਾ ਕੀਤਾ ਹੈ ਉਹਦਾ ਨਾਮ ਆ ਰਮਨਦੀਪ, ਉਹਦੀ ਵਾਈਫ ਦਾ ਨਾਮ ਆ ਕਾਜਲ। ਉਹਨਾਂ ਦੇ ਫੈਮਿਲੀ 'ਚ ਹੋਰ ਵੀ ਮੈਂਬਰ ਆ ਜਿਨ੍ਹਾਂ ਨੇ ਹਮਲਾ ਕੀਤਾ।
ਕੀ ਮੰਗ ਕਰਦੇ ਆਪਾਂ ਨੂੰ?
ਮੰਗ ਇਹੀ ਆ ਕਿ ਅਸੀਂ ਦੋਨੋਂ ਜੀ ਘਰ ਦੇ ਵਿੱਚ ਕਮਾਉਣ ਵਾਲੇ ਸੀ। ਸਾਡੇ ਘਰ ਦੇ ਵਿੱਚ ਮੇਰੇ ਪਾਪਾ ਹੈਂਡੀਕੈਪ ਆ, ਫਾਦਰ ਇਨ ਲੋ, ਹੋਰ ਕੋਈ ਸਾਡਾ ਕੰਮ ਨਹੀਂ, ਅਸੀਂ ਦੋਨੋਂ ਹੀ ਕੰਮ ਕਰਦੇ ਸੀ। ਹੁਣ ਉਹ ਚਲ ਗਏ ਆ, ਹੁਣ ਮੈਨੂੰ ਵੀ ਨਹੀਂ ਕੁਝ ਪਤਾ ਮੈਂ ਕੀ ਕਰਨਾ, ਕਿਹਦੇ ਸਹਾਰੇ ਜੀਣਾ, ਕਿਹਦੇ ਸਹਾਰੇ ਨਹੀਂ।
ਤੁਸੀਂ ਪ੍ਰਸ਼ਾਸਨ ਦੇ ਕੋਲੋਂ ਕੀ ਮੰਗ ਕਰਦੇ ਹੋ?
ਬਾਕੀ ਮੇਰੀ ਇਹੀ ਇਹੀ ਮੰਗ ਹੈਗੀ ਕਿ ਜਿਨ੍ਹਾਂ ਨੇ ਇਸ ਤਰ੍ਹਾਂ ਕੀਤਾ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕੋਈ amritsar ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਇਹਨਾਂ ਤੇ?
amritsar ਪੁਲਿਸ ਨੇ ਉਹਨਾਂ ਤੇ ਕਾਰਵਾਈ ਕੀ, ਮਤਲਬ ਕਿ ਉਹਨਾਂ ਤੇ ਦਰਖਾਸਤ ਲਿਖ ਲਈ ਹੋਈ ਆ। amritsar ਪੁਲਿਸ ਨੇ ਮੂਲੇ ਚੱਕ ਉਹਨਾਂ ਨੇ ਦਰਖਾਸਤ ਲਿਖੀ ਹੋਈ ਆ।
ਇਹ ਵੇਖੋ, ਗਿਆ ਇੱਥੋਂ ਆਪਣੇ ਕੰਮ ਕਰਨ, ਜਿਹਦੇ ਫਾਈਨੈਂਸ ਦੇ ਵਿੱਚ ਕੰਮ ਕਰਦਾ ਸੀ। ਹਾਂਜੀ, ਉੱਥੇ ਉਹ ਗਿਆ ਵਾ, ਉਹ ਪੈਸੇ ਪੂਸੇ ਲੈਣ ਗਿਆ ਉਹਨਾਂ ਕੋਲ। ਜਦੋਂ ਉੱਥੇ ਜਾ ਕੇ ਉਹ ਪਹੁੰਚੇ ਆ, ਉਹਨਾਂ ਨੇ ਉਹਨਾਂ ਕੋਲ ਪੈਸਿਆਂ ਦੀ ਮੰਗ ਕੀਤੀ ਹੈ। ਅੱਗੇ ਉਹਨਾਂ ਨੇ ਘਰ ਵਾਲਿਆਂ ਨੇ ਉਹਨਾਂ ਦੇ ਉੱਤੇ ਅਟੈਕ ਕਰਤਾ। ਹਾਂਜੀ, ਤੇ ਉਹਦੇ ਵਿੱਚ ਇਹ ਆ ਵੀ ਉਹ ਉਹ ਜਵਾਨ ਜਹਾਨ ਮੁੰਡਾ ਹੀ ਹੋਇਆ ਤੇ ਬਹੁਤ ਮਾੜਾ, ਪਰ ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਆ ਉਹ ਪੂਰੀ ਸਖਤ ਤੋਂ ਸਖਤ ਹੋਣੀ ਚਾਹੀਦੀ ਆ, ਕਿਉਂਕਿ ਉਹਨਾਂ ਦਾ ਬ- ਪ- ਪਿਓ ਜਿਹੜਾ ਉਹ ਵੀ ਹੈਂਡੀਕੈਪਟ ਆ, ਇਕੱਲਾ ਹੀ ਉਹ ਮੁੰਡਾ ਕਮਾਉਣ ਵਾਲਾ ਸੀ। ਹਾਂਜੀ, ਬਾਕੀ ਇਹ ਆ ਵੀ ਭੈਣਾਂ ਵੀ ਆਉਂਦੀਆਂ ਦੋ, ਸਾਰਾ ਕੁਝ ਹੋਇਆ, ਬਹੁਤ ਜ਼ਿਆਦਾ ਧੱਕਾ ਹੋਇਆ ਉਹਦੇ ਨਾਲ। ਤੇ ਸਾਰਾ ਕੁਝ ਜੋ ਕੁਝ ਵੀ ਹੋਵੇ, ਉਹ ਸਰਕਾਰ ਕੋਲ ਮੰਗ ਕਰਦੇ ਆ ਵੀ ਸਾਡੀ ਪੂਰੀ ਪੂਰੀ ਸੁਣਵਾਈ ਕੀਤੀ ਜਾਏ। ਉਹ ਕਾਰਵਾਈ ਕੀਤੀ ਪੁਲਿਸ ਨੇ, ਉਹਨਾਂ ਦੇ ਪਰਚਾ ਪੁਰਚਾ ਹੋਇਆ, ਅੱਗੇ ਫਿਰ ਤੁਹਾਨੂੰ ਪਤਾ ਹੀ ਆ। ਹਾਂਜੀ, ਜੋ ਕੁਝ ਵੀ ਕਰਨਾ ਉਹ ਤੇ ਹੁਣ ਉੱਥੇ ਫੇਰ ਉਹਨਾਂ ਥਾਣੇ ਵਾਲਿਆਂ ਤੇ ਡਿਪੈਂਡ ਕਰਦਾ ਕੀ ਉਹ ਕਰਦੇ ਆ ਕੀ।